ਹਾਂਜੀ ਦੋਸਤੋ, ਕਹਿੰਦੇ ਨਾ ਮਾਸਟਰ ਹੋਵੇ ਤਾਂ ਇਹੋ ਜਿਹਾ। ਜੇ ਕਿਤੇ ਇਹੋ ਜਿਹੇ ਮਾਸਟਰ ਹੁੰਦੇ ਆ ਨਾ, ਤਾਂ ਤੁਸੀਂ ਆਪ ਸੋਚ ਕੇ ਦੱਸੋ ਵੀ ਕਿੱਦਾਂ ਨਹੀਂ ਬੱਚੇ ਦਾ ਦਿਲ ਕਰੂਗਾ ਪੜ੍ਹਨੇ ਦੇ ਵਾਸਤੇ, ਜਿੱਥੇ ਕਿ ਅਜਿਹੇ ਟੀਚਰ ਹੁੰਦੇ ਨੇ, ਅਜਿਹੇ ਚੰਗੇ ਇੰਨੇ ਮਾਸਟਰ ਹੁੰਦੇ ਨੇ, ਜਿਹੜੇ ਕਿ ਬੱਚਿਆਂ ਦੇ ਨਾਲ ਬੱਚੇ ਬਣ ਕੇ ਰਹਿੰਦੇ ਨੇ ਤੇ ਪੜ੍ਹਾਉਂਦੇ ਵੀ ਨੇ ਤੇ ਬੱਚਿਆਂ ਨੂੰ ਕੁਝ ਸਿੱਖਣ ਨੂੰ ਵੀ ਮਿਲ ਜਾਂਦਾ। ਹੁਣ ਤੁਸੀਂ ਵੀਡੀਓ ਦੇ ਵਿੱਚ ਦੇਖੋ, ਟੀਚਰ ਨੇ, ਮਤਲਬ ਮਾਸਟਰ ਜੀ ਨੇ ਕਿਹਾ ਆਪਣੇ ਬੱਚਿਆਂ ਨੂੰ ਵੀ ਆਹ ਇੱਕ ਪੇਜ ਦਿੱਤਾ ਮੈਂ ਤੁਹਾਨੂੰ, ਵੀ ਪੇਜ ਦੇ ਉੱਪਰ ਜਿਹੜਾ ਡਸਟਰ ਆ, ਜਿਹਦੇ ਨਾਲ ਆਪਾਂ ਬਲੈਕ ਬੋਰਡ ਸਾਫ਼ ਕਰਦੇ ਆ, ਡਸਟਰ ਆ, ਵੀ ਇਹਨੂੰ ਖੜ੍ਹਾ ਕਰਕੇ ਦਿਖਾ ਪੇਜ ਦੇ ਉੱਪਰ, ਵੀ ਲਗਾਓ ਆਪਣਾ ਦਿਮਾਗ। ਦੇਖੋ ਸਾਰੇ ਬੱਚੇ ਕਿਸ ਤਰੀਕੇ ਨਾਲ ਕੋਲ ਆਉਂਦੇ ਨੇ ਤੇ ਵਾਰੀ-ਵਾਰੀ ਡਸਟਰ ਰੱਖ ਕੇ ਦਿਖਾਉਂਦੇ ਨੇ, ਪਰ ਡਸਟਰ ਭਾਰਾ ਹੋਣ ਕਰਕੇ ਪੇਜ ਝੁਕ ਜਾਂਦਾ, ਮਤਲਬ ਨੀਚੇ ਨੂੰ ਗਿਰ ਜਾਂਦਾ ਆ। ਤੇ ਵਨ ਬਾਈ ਵਨ ਇਸੇ ਤਰੀਕੇ ਨਾਲ ਬੱਚੇ ਕਰਦੇ ਨੇ। ਦੇਖੋ ਹੈਂ, ਪੜ੍ਹਾਉਣ ਦਾ ਤਰੀਕਾ, ਸਿਖਾਉਣ ਦਾ ਤਰੀਕਾ ਵੀ ਕਿੰਨਾ ਸੋਹਣਾ ਆ, ਤਾਂ ਕਿਉਂ ਨਾ ਬੱਚੇ ਪੜ੍ਹਨਗੇ ਫਿਰ। ਆਹ ਦੇਖੋ, ਅਖੀਰ ਤੇ ਜਿਹੜਾ ਬੱਚਾ ਆਊਗਾ, ਕਿੰਨਾ ਸੋਹਣੀ ਕਲਾਕਾਰੀ ਆਪਣੀ ਦਿਖਾਊਗਾ। ਕਹਿਣ ਦਾ ਮਤਲਬ ਆ ਕਿ ਆਪਣਾ ਜਿਹੜਾ ਦਿਮਾਗ ਲਾਇਆ ਨਾ ਉਸ ਬੱਚੇ ਨੇ, ਉਹ ਖੂਬ ਦਿਮਾਗ ਲਾਇਆ ਉਸ ਬੱਚੇ ਨੇ। ਬਹੁਤ ਹੀ ਸੋਹਣੀ ਸ਼ਾਨਦਾਰ ਵੀਡੀਓ ਆ। ਇਸ ਟੀਚਰ ਨੂੰ ਵੀ ਬਹੁਤ ਹੀ ਸਲੂਟ ਆ ਦਿਲ ਤੋਂ, ਜਿਹੜਾ ਕਿ ਇੰਨਾ ਸੋਹਣਾ ਮਤਲਬ ਬੱਚਿਆਂ ਨੂੰ ਸਿਖਾਉਂਦੇ ਨੇ, ਪੜ੍ਹਾਉਂਦੇ ਨੇ, ਹੈ ਨਾ। ਸੋ ਅਜਿਹੇ ਟੀਚਰ ਹਰ ਸਕੂਲਾਂ ਦੇ ਵਿੱਚ ਹੋਣੇ ਚਾਹੀਦੇ ਨੇ, ਚਾਰੇ ਪਾਸੇ ਹੋਣੇ ਚਾਹੀਦੇ ਨੇ, ਤਾਂ ਜੋ ਬੱਚੇ ਚੰਗੀ ਸਿੱਖਿਆ ਆਪਣੇ ਅਧਿਆਪਕ ਤੋਂ ਲੈਣ। ਕਹਿੰਦੇ ਘਰ ਦਾ ਟੀਚਰ ਤਾਂ ਮਾਂ ਹੁੰਦੀ ਆ ਤੇ ਬਾਹਰਲਾ ਟੀਚਰ ਸਾਡੇ ਸਕੂਲਾਂ 'ਚ ਪੜ੍ਹਾਉਂਦੇ ਸਾਡੇ ਮਾਸਟਰ, ਹੈ ਨਾ। ਸੋ ਵੀਡੀਓ ਕਿੱਦਾਂ ਲੱਗੀ, ਲਾਈਕ ਕਰਕੇ ਜ਼ਰੂਰ ਦੱਸਿਓ ਜੀ।